ਬਿਨ ਸਿਮਰਨ ਕੂਕਰ ਹਰ ਕਾਇਆ। ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਇਹ ਜੀਵ ਮਹਾਰਾਜ ਕਹਿੰਦੇ ਹਰਕਾਇਆ, ਹਲਕੇ ਕੁੱਤੇ ਦੀ ਤਰ੍ਹਾਂ ਹੈ। ਜਿਵੇਂ ਸਾਧ ਸੰਗਤ ਜੀ ਹਲਕੇ ਕੁੱਤੇ ਦੇ ਵਿੱਚ ਚਾਰ ਔਗਣ ਹੁੰਦੇ ਹਨ। ਜਦੋਂ ਹਲਕ ਜਾਂਦਾ, ਕਹਿੰਦੇ ਉਹਦੀ ਪੂੰਛ ਸਿੱਧੀ ਹੋ ਜਾਂਦੀ ਹੈ, ਮੂੰਹ ਦੇ ਵਿੱਚੋਂ ਝੱਗ ਸੁੱਟਦਾ ਹੈ ਤੇ ਪਾਣੀ ਦੇ ਕੋਲੋਂ ਡਰਦਾ ਹੈ ਤੇ ਆਪਣੇ ਪਰਾਏ ਦੀ ਪਛਾਣ ਨਹੀਂ ਕਰਦਾ। ਫਿਰ ਇਹ ਪਰਾਇਆ ਜਾਂ ਇਹ ਮੇਰਾ ਮਾਲਕ, ਵੱਢ ਲੈਂਦਾ ਉਹਨੂੰ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਐਸੇ ਸਾਕਤ ਪੁਰਸ਼ ਹਨ ਪਰਮਾਤਮਾ ਦੇ ਨਾਲ ਟੁੱਟੇ ਹੋਏ, ਇਹਨਾਂ ਦੇ ਵਿੱਚ ਵੀ ਚਾਰ ਔਗਣ ਹੁੰਦੇ ਹਨ ਕੁੱਤੇ ਦੀ ਤਰ੍ਹਾਂ। ਜਿਸ ਤਰ੍ਹਾਂ ਪੂੰਛ ਸਿੱਧੀ ਹੈ ਕੁੱਤੇ ਦੀ, ਹੱਥ ਸਿੱਧਾ ਰਹਿਣਾ, ਹਰ ਇੱਕ ਤੋਂ ਮੰਗਦੇ ਰਹਿਣਾ ਐਸੇ ਪੁਰਸ਼ਾਂ ਨੇ। ਦੂਸਰਾ ਸਤਪੁਰਸ਼ਾਂ ਗੁਰਾਂ ਤੇ ਵਾਹਿਗੁਰੂ ਦੀ ਨਿੰਦਿਆ ਰੂਪੀ ਝੱਗ ਸੁੱਟਦੇ ਰਹਿਣਾ, ਨਿੰਦਿਆ ਕਰਦੇ ਰਹਿਣਾ। ਤੀਸਰਾ ਸਾਧ ਸੰਗਤ ਰੂਪੀ ਜਲ ਤੋਂ ਡਰਨਾ, ਸਾਧ ਸੰਗਤ ਦੇ ਵਿੱਚ, ਸਤ ਸੰਗਤ ਦੇ ਵਿੱਚ ਨਹੀਂ ਆਉਣਾ। ਔਰ ਚੌਥਾ ਆਪਣੇ ਪਰਾਏ ਦੀ ਪਛਾਣ ਨਹੀਂ, ਸਭ ਦੇ ਸਭ ਨੂੰ ਹੀ ਠੱਗੀ ਜਾਣਾ। ਕਈ ਐਸੇ ਵੀ ਪੁਰਸ਼ ਹਨ ਆਪਣੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਛੱਡਦੇ, ਲੁੱਟੀ ਜਾਂਦੇ, ਠੱਗੀ ਜਾਂਦੇ। ਸਾਕਤ ਲੋਭੀ ਬੰਦ ਨਾ ਪਾਇਆ। ਸਾਕਤ ਜਿਹੜੇ ਕਠੋਰ ਚਿੱਤ ਵਾਲੇ ਲੋਭੀ ਲਾਲਚੀ ਮਨੁੱਖ ਹਨ, ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਦੇ ਬੰਧਨ ਤੋਂ ਰੋਕ ਨਹੀਂ ਸਕਦੇ, ਸੰਤੋਖ ਨਹੀਂ ਆਉਂਦਾ ਇਹਨਾਂ ਨੂੰ। ਬਿਨ ਸਿਮਰਨ ਹੈ ਆਤਮ ਘਾਤੀ। ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਬਗੈਰ ਇਹ ਜੀਵ ਆਤਮ ਘਾਤੀ, ਆਪਣੀ ਖੁਦਕੁਸ਼ੀ ਆਪ ਹੀ ਕਰਨ ਵਾਲਾ ਹੈ। ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਉਸ ਸਾਕਤ ਕਹਿੰਦੇ ਨੀਚ, ਨੀਵੇਂ, ਨੀਚ ਕਿਹਨੂੰ ਕਹਿੰਦੇ, ਨੀਵਾਂ ਕਿਹਨੂੰ ਕਹਿੰਦੇ? ਲੋਕ ਤਾਂ ਜਾਤਾਂ ਦੇ ਆਧਾਰ 'ਤੇ ਕਹਿ ਦਿੰਦੇ ਨੀਵਾਂ ਬੰਦਾ ਨੀਚ ਜਾਤੀ ਦਾ। ਨਹੀਂ, ਨੀਚ ਕੌਣ ਹੈ? ਜਿਹੜਾ ਗੁਰੂ ਦੇ ਨਾਲੋਂ ਟੁੱਟ ਗਿਆ, ਜਿਹੜਾ ਸਤਸੰਗ ਨਹੀਂ ਕਰਦਾ, ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਹਰ ਇੱਕ ਦੇ ਨਾਲ ਪ੍ਰੇਮ ਨਹੀਂ ਕਰਦਾ, ਹਰ ਇੱਕ ਦੇ ਵਿੱਚ ਪਰਮਾਤਮਾ ਨਹੀਂ ਵੇਖਦਾ, ਉਹ ਨੀਚ ਹੈ। ਈਰਖਾ ਕਰਦਾ, ਉਹ ਨੀਚ ਹੈ। ਮਹਾਰਾਜ ਕਹਿੰਦੇ, ਲੋਕ ਤਾਂ ਕਹਿੰਦੇ ਆ ਨੀਚੀ ਜਾਤੀ ਦਾ, ਇਹਨੂੰ ਨਾਲ ਨਾ ਬਿਠਾਓ, ਪਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਸਾਰਿਆਂ ਨੂੰ ਇਕੱਠਿਆਂ ਕਰ ਦਿੱਤਾ। ਫਿਰ ਆਪਾਂ ਭੁੱਲ ਜਾਂਦੇ ਹਾਂ ਖੰਡੇ ਬਾਟੇ ਦਾ।
ਅੰਮ੍ਰਿਤ ਛਕਾ ਕਰਕੇ ਮਹਾਰਾਜ ਨੇ ਸਾਰਿਆਂ ਨੂੰ ਇਕੱਠਿਆ ਕਰ ਦਿੱਤਾ, ਇੱਕ ਬਾਟੇ ਦੇ ਵਿੱਚ ਛਕਾਇਆ, ਆਪਾਂ ਫਿਰ ਜਾਤਾਂ ਦੇ ਮਗਰ ਲੱਗੇ ਹਾਂ। ਇਹਦਾ ਮਤਲਬ ਆਪਾਂ ਮਹਾਰਾਜ ਦੇ ਬਚਨਾਂ ਨੂੰ ਮੰਨਿਆ ਨਹੀਂ ਹਜੇ। ਫਿਰ ਜਦੋਂ ਪ੍ਰਾਣੀ ਨੇ ਅੰਮ੍ਰਿਤ ਛਕ ਲਿਆ ਸਾਧ ਸੰਗਤ ਜੀ, ਉਹ ਗੁਰੂ ਕਾ ਸਿੰਘ ਬਣ ਗਿਆ, ਸਤਿਗੁਰ ਦਾ ਪਿਆਰਾ ਬਣ ਗਿਆ। ਤੇ ਉਹਦੇ ਵਿੱਚ ਵੀ ਜੇ ਜਾਤਾਂ ਵੇਖਣੀਆਂ ਤੇ ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਪਾਉਂਦਾ ਫਿਰ। ਇਸ ਕਰਕੇ ਨੀਚ ਉਹ ਹੈ ਮਹਾਰਾਜ ਕਹਿੰਦੇ ਜਿਹੜਾ ਗੁਰੂ ਦੇ ਨਾਲੋਂ ਟੁੱਟਿਆ, ਸਤਸੰਗ ਨਹੀਂ ਕਰਦਾ, ਸੇਵਾ ਨਹੀਂ ਕਰਦਾ, ਉਹ ਸਾਕਤ ਨੀਚ ਨੀਵੇਂ ਕੰਮ ਕਰਨ ਵਾਲੇ, ਭੈੜੇ ਕੰਮ ਕਰਨ ਵਾਲੇ ਪੁਰਸ਼। ਸ਼ੁਭ ਗੁਣਾਂ ਵਾਲੀ ਕੁੱਲ ਨਹੀਂ ਜਾਣੀ ਜਾਣੀ ਉਹਨਾਂ ਨੇ, ਸ਼ੁਭ ਗੁਣਾਂ ਨੂੰ ਧਾਰਨ।